ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ, Chahal collection ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਜਿਹੜੀ ਵੀਡੀਓ ਲੈ ਕੇ ਆਏ ਹਾਂ, ਤੁਸੀਂ ਦੇਖ ਹੀ ਸਕਦੇ ਹੋ, ਬਹੁਤ ਸੋਹਣੇ ਪ੍ਰਿੰਟਾਂ ਦੇ ਉੱਪਰ ਆਈ ਹੈ। ਜਸਟ ਪ੍ਰਿੰਟ ਹਜੇ ਆਏ ਨੇ, ਖੁੱਲੇ ਵੀ ਨਹੀਂ, ਖੁੱਲੇ ਵੀ ਨਹੀਂ ਹੈਗੇ, ਵੀਡੀਓ ਦੇ ਵਿੱਚ ਹੀ ਖੁੱਲਣੇ ਨੇ। ਪ੍ਰਿੰਟ ਬਹੁਤ ਸੋਹਣੇ ਨੇ, ਬਹੁਤ ਪਿਆਰੀ ਪਿਆਰੀ ਜਿਹੀ ਕਲੈਕਸ਼ਨ ਲੈ ਕੇ ਆਈ ਹਾਂ। ਸੋ ਇਹਨਾਂ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਹੋਊਗਾ, ਫਟਾਫਟ ਲੈ ਲਿਓ ਸਕਰੀਨਸ਼ਾਟ, ਕਰ ਦਿਓ ਆਰਡਰ। ਬਹੁਤ ਸੋਹਣੇ ਟ੍ਰੈਂਡਿੰਗ ਡਿਜ਼ਾਈਨ ਨੇ ਤੇ ਕਨਸੈਪਟ ਬਹੁਤ ਸੋਹਣੇ ਆਏ ਨੇ, ਮਤਲਬ ਕਿ ਕਲਰ ਚਾਰਟ ਇੰਨਾ ਸੋਹਣਾ ਆਇਆ, ਡਿਫਰੈਂਟ ਜਿਹੀ ਲੁੱਕ ਦੇ ਵਿੱਚ ਆਏ ਨੇ, ਬਹੁਤ ਸੋਹਣੀਆਂ ਪ੍ਰਿੰਟਿੰਗ ਆਈਆਂ ਨੇ, ਫੁੱਲ ਫਲਾਵਰ ਤੋਂ ਕੁਝ ਹਟ ਕੇ ਆਇਆ, ਪਿਓਰ ਬਰਬਰੀ, ਕਾਟਨ ਬਰਬਰੀ, ਜਿਹਨੂੰ ਤੁਸੀਂ ਚਾਹੋ ਲਾਈਨਿੰਗ ਲਵਾਓ, ਨਹੀਂ ਲਗਵਾਉਣੀ ਨਾ ਲਗਵਾਓ। ਤਾਂ ਮੈਚਿੰਗ ਲੈ ਕੇ ਆਈ ਹਾਂ ਇਹ ਮੈਂ, ਮੈਚਿੰਗ ਸੂਟ ਇਹ ਵਾਲੇ ਆਏ ਨੇ ਪਿਓਰ ਬਰਬਰੀ ਦੇ ਉੱਪਰ, ਕਾਟਨ ਬਰਬਰੀ ਤੇ। ਬਾਕੀ ਥੋੜੇ ਜਿਹੇ ਪੀਸ ਆਪਣੇ ਕੋਲ ਰਾਮਟੈਕਸ ਦੇ ਨੇ, ਠੀਕ ਹੈ ਜੀ। ਜਿਹੜੀਆਂ ਵੀ ਭੈਣਾਂ ਨੂੰ ਇਹਨਾਂ ਦੀ ਰਿਕੁਆਇਰ ਰਹੂਗੀ, ਫਟਾਫਟ ਲੈ ਲਿਓ ਸਕਰੀਨਸ਼ਾਟ ਤੇ ਕਰ ਦਿਓ ਆਰਡਰ, ਕਿਉਂਕਿ ਪ੍ਰਿੰਟ ਸੂਟਾਂ ਦੀ ਇੰਨੀ ਜ਼ਿਆਦਾ ਡਿਮਾਂਡ ਆ ਇਸ ਟਾਈਮ। ਸਭ ਤੋਂ ਸੁਪਰ ਹਿੱਟ ਜੇ ਕਹੀਏ ਨਾ, ਸੇਲ ਚੱਲ ਰਹੀਆਂ ਨੇ, ਤਾਂ ਸਭ ਤੋਂ ਜ਼ਿਆਦਾ ਯਾਨੀ ਕਿ ਭੈਣਾਂ ਦੀ ਡਿਮਾਂਡ ਆ ਰਹੀ ਆ, ਤਾਂ ਜਸਟ ਪ੍ਰਿੰਟ ਸੂਟਾਂ ਤੇ ਆ ਰਹੀ ਆ। ਚਾਹੇ 500 ਦਾ ਪ੍ਰਿੰਟ ਦੇ ਦਿਓ, ਚਾਹੇ 1000 ਦਾ ਵਾਲਾ ਲੈ ਲਓ, ਚਾਹੇ 800 ਵਾਲਾ। ਰਾਮਟੈਕਸ ਦੀ ਵੀਡੀਓ ਇੰਨੀ ਜ਼ਿਆਦਾ, ਇੰਨਾ ਸੋਹਣਾ ਰਿਸਪੌਂਸ ਰਿਹਾ ਸੀਗਾ ਤੇ ਉਹਦੇ ਵਿੱਚੋਂ ਰਿਪੀਟ ਰਿਪੀਟ ਭੈਣਾਂ ਦੀਆਂ ਆ ਰਹੀਆਂ ਨੇ ਵੀ ਕਿਹੜੇ ਸੂਟ ਬਚ ਰਹੇ ਨੇ, ਸਾਨੂੰ ਦੱਸ ਦਿਓ, ਜਿਹੜੀਆਂ ਭੈਣਾਂ ਤੱਕ ਲੇਟ ਹੋ ਗਈ ਵੀਡੀਓ ਪਹੁੰਚਣ ਲਈ, ਹਨਾ। ਸੋ ਉਹਨਾਂ ਲਈ ਅੱਜ ਦੀ ਕਲੈਕਸ਼ਨ ਇੱਕ ਤਾਂ ਬਹੁਤ ਸੋਹਣੀ ਰਹੂਗੀ, ਬਹੁਤ ਹੀ ਪਿਆਰੀ। ਸੈਕਿੰਡ ਇਹ ਆ ਵੀ ਜਿਹੜੇ ਰਾਮਟੈਕਸ ਦੇ ਪ੍ਰਿੰਟ ਜਿੰਨੇ ਕੁ ਆਪਣੇ ਕੋਲ ਰਹਿ ਗਏ, ਉਹ ਮੈਂ ਤੁਹਾਨੂੰ ਦਿਖਾ ਦੂੰਗੀ। ਇੱਕ ਅੱਧਾ ਸੂਟ ਆਰਕੰਡੀ ਦਾ ਆਪਣੇ ਕੋਲ ਹੈਗਾ, ਉਹ ਮੈਂ ਤੁਹਾਨੂੰ ਦਿਖਾ ਦੂੰਗੀ। ਸਾਰੀ ਕਲੈਕਸ਼ਨ ਯਾਨੀ ਕਿ ਅੱਜ ਦੀ ਵੀਡੀਓ ਸ਼ੋਅ ਕਰ ਦੂੰਗੀ ਤੇ ਜਿੰਨਾ ਵੀ ਸਾਰਾ ਸਟਾਕ ਆ, ਇੱਕੋ ਹੀ ਰੇਟ ਦੇ ਵਿੱਚ ਆ। ਸੋ ਫਟਾਫਟ ਲੈ ਕੇ ਸਕਰੀਨਸ਼ਾਟ WhatsApp ਦੇ ਨੰਬਰ ਤੇ ਕਰ ਦਿਓ ਸੈਂਡ। ਤੇ ਜਿਹੜੀਆਂ ਭੈਣਾਂ ਫਸਟ ਟਾਈਮ ਮੇਰੀ ਵੀਡੀਓ ਨੂੰ ਦੇਖ ਰਹੀਆਂ ਨੇ, ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਲਾਈਕ ਜਰੂਰ ਕਰ ਦਿਆ ਕਰੋ, ਸ਼ੇਅਰ ਜਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗੀ। ਤੇ ਲੋ ਜੀ, ਦਿਖਾਉਂਦੇ ਆ ਤੁਹਾਨੂੰ ਅੱਜ ਦੇ ਸੂਟ। ਪਹਿਲਾਂ ਆਹ ਵਾਲੀ ਦਿਖਾ ਦਿੰਦੀ ਹਾਂ। ਪਹਿਲਾਂ ਜਿਹੜੀ ਕਲੈਕਸ਼ਨ ਦਿਖਾਉਂਗੀ ਨਾ, ਪਹਿਲਾਂ ਰਾਮਟੈਕਸ ਦੇ ਸੂਟ ਹੀ ਦੇਖ ਲਓ। ਜਿਹੜੀਆਂ ਭੈਣਾਂ ਰਾਮਟੈਕਸ ਦੇ ਸੂਟ ਕਹਿੰਦੀਆਂ ਸੀਗੀਆਂ ਵੀ ਸਾਨੂੰ, ਕਈਆਂ ਨੂੰ ਮੈਂ ਪਿਕਸ ਵੀ ਸੈਂਡ ਕੀਤੀਆਂ ਨੇ ਕੱਲ, ਤੇ ਜਿਹੜੀਆਂ ਭੈਣਾਂ ਫੇਰ ਵੀ ਮੈਸੇਜ ਆ ਰਹੇ ਸੀਗੇ ਵੀ ਸਾਨੂੰ ਫੇਰ ਵੀ ਦੇ ਦਿਓ, ਤਾਂ ਉਹਨਾਂ ਲਈ ਤੁਸੀਂ ਦੇਖ ਲਓ ਜਿਹੜੇ ਪੀਸ ਸਾਡੇ ਕੋਲ ਅਵੇਲੇਬਲ ਹੈਗੇ ਨੇ, ਤੁਸੀਂ ਆਪਣੇ ਫਟਾਫਟ ਲੈ ਲਓ ਸਕਰੀਨਸ਼ਾਟ। ਸਾਰੀ ਰਾਮਟੈਕਸ ਦੀ ਕਲੈਕਸ਼ਨ ਆ, 1050 ਦੇ ਵਿੱਚ ਆ। ਅੱਜ ਦੀ ਜਿੰਨੀ ਵੀ ਵੀਡੀਓ ਰਹੂਗੀ, ਸਾਰੀ 1050 ਦੇ ਵਿੱਚ ਆ। ਮੈਚਿੰਗ ਸੂਟ ਵੀ ਦੇਖਣ ਨੂੰ ਮਿਲਣਗੇ ਤੁਹਾਨੂੰ, ਆਲ ਓਵਰ ਵੀ ਦੇਖਣ ਨੂੰ ਮਿਲਣਗੇ, ਠੀਕ ਹੈ ਜੀ। ਨੰਬਰ ਰਹੂਗਾ 1।
ਲਓ ਜੀ, ਨੰਬਰ ਰਹੂਗਾ 1। ਬਹੁਤ ਹੀ ਸੋਹਣਾ ਤੇ ਬਹੁਤ ਹੀ ਇਹ ਪਿਆਰਾ ਜਿਹਾ ਪ੍ਰਿੰਟ ਆ। ਇਹਦੇ ਵਿੱਚ ਨਾ ਦੋ ਕਲਰ ਤੁਹਾਨੂੰ ਮਿਲ ਜਾਣਗੇ। ਬਲੈਕ ਕਲਰ ਵੀ ਮਿਲ ਜੂਗਾ। ਇਹ ਯਾਨੀ ਕਿ ਉਦੋਂ ਵੀਡੀਓ 'ਚ ਵਿੱਚ ਪੈਣਾ ਰਹਿ ਗਿਆ ਸੀਗਾ ਇਹ ਵਾਲਾ ਕਲਰ। ਬਲੂ ਕਲਰ ਆਪਾਂ ਪਾਇਆ ਸੀ, ਬਟ ਬਲੈਕ ਨਹੀਂ ਪਿਆ ਸੀ। ਸੋ ਬਲੈਕ ਵੀ ਇਹਦਾ ਅਵੇਲੇਬਲ ਆ। ਜਿਹੜੀਆਂ ਭੈਣਾਂ ਨੂੰ ਜਿਹੜਾ ਵੀ ਕਲਰ ਚਾਹੀਦਾ ਹੋਇਆ, ਫਟਾਫਟ ਲੈ ਲਿਓ, ਸਕਰੀਨਸ਼ਾਟ ਕਰ ਲਿਓ ਆਰਡਰ। ਯਾਨੀ ਕਿ ਇਹਦੇ ਵਿੱਚ ਤੁਹਾਨੂੰ ਬਲੈਕ ਕਲਰ ਵੀ ਮਿਲ ਜੂਗਾ ਜੀ। ਚਾਹੇ ਤੁਸੀਂ ਬਲੂ ਲੈ ਲਓ, ਬਲੈਕ ਲੈ ਲਓ, ਦੋਨੇ ਪ੍ਰਿੰਟ ਸੇਮ ਹੀ ਰਹਿਣਗੇ। ਠੀਕ ਹੈ ਜੀ। ਨੰਬਰ ਰਹੂਗਾ ਜੀ 2। 2 ਨੰਬਰ ਸੂਟ ਰਹੂਗਾ, ਬਹੁਤ ਹੀ ਪਿਆਰਾ ਜਿਹਾ ਤੇ ਬਹੁਤ ਹੀ ਸੋਹਣਾ ਜਿਹਾ। ਆ ਲਓ ਜੀ, ਇਹ ਕ੍ਰਸ਼ ਦਾ ਫੈਬਰਿਕ ਰਹੂਗਾ। ਆ ਲਓ, ਇਦਾਂ ਰਹੂਗੀ ਇਹਦੀ ਪ੍ਰਿੰਟਿੰਗ। ਨਾਲ ਇਹਦੇ ਜਿਹੜੀ ਬਾਟਮ ਆਊਗੀ, ਉਹ ਕਾਟਨ ਦੀ ਆਊਗੀ। ਕ੍ਰਸ਼ ਦੀ ਸ਼ਰਟ ਰਹੂਗੀ, ਕਾਟਨ ਦੀ ਬਾਟਮ ਰਹੂਗੀ। ਬਹੁਤ ਸੋਹਣਾ ਫੈਬਰਿਕ ਹੈ ਵੀ, ਬਹੁਤ ਹੀ ਪਿਆਰਾ ਤੇ ਬਹੁਤ ਸੋਹਣੀ ਇਹਦੀ ਪ੍ਰਿੰਟਿੰਗ ਆ। ਠੀਕ ਹੈ ਜੀ। ਨੰਬਰ ਰਹੂਗਾ ਜੀ 3। 3 ਨੰਬਰ ਸੂਟ ਰਹੂਗਾ, ਬਹੁਤ ਹੀ ਸੋਹਣਾ। ਇਹਦੇ ਵਿੱਚ ਤੁਹਾਨੂੰ ਦੋ ਕਲਰ ਮਿਲ ਜਾਣਗੇ। ਇਹਦੇ ਵੀ ਦੋਨੇ ਹੀ ਕਲਰ ਬਹੁਤ ਪਿਆਰੇ ਨੇ। ਆ ਲਓ ਜੀ, ਸੈਕੰਡ ਕਲਰ ਦੇਖ ਲਓ, ਇਹ ਵੀ ਬਹੁਤ ਸੋਹਣਾ, ਬਹੁਤ ਪਿਆਰਾ ਮਹਿੰਦੀ ਹੈ ਜਾਂ ਸ਼ੇਡ ਆ। ਨੰਬਰ ਰਹੂਗਾ ਜੀ 4। ਇਹਦੇ ਨਾਲ ਵੀ ਸੇਮ ਬਾਟਮ ਰਹੂਗੀ। ਤੇ ਤਿੰਨ ਸੂਟ ਆਪਣੇ ਕੋਲ ਹੈਗੇ ਆ ਰਾਮਟੈਕਸ ਦੀ ਕ੍ਰਸ਼, ਜਿਹੜੀ ਹੱਦ ਤੋਂ ਵੱਧ ਡਿਮਾਂਡ ਦੇ ਵਿੱਚ ਰਹੀ ਆ, ਯਾਨੀ ਕਿ ਬਹੁਤ ਪਿਆਰ ਦਿੱਤਾ ਇਹ ਵਾਲੇ ਫੈਬਰਿਕ ਨੂੰ ਵੀ ਤੇ ਬਹੁਤ ਭੈਣਾਂ ਨੇ ਪਸੰਦ ਕੀਤਾ ਫੈਬਰਿਕ ਨੂੰ। ਆ ਲਓ, ਇਹ ਕ੍ਰਸ਼ ਦੇ ਉੱਪਰ ਆ। ਇਹਦੇ ਤਿੰਨ ਕਲਰ ਅਵੇਲੇਬਲ ਨੇ। ਜਿਹੜੀ ਭੈਣ ਨੂੰ ਜਿਹੜਾ ਕਲਰ ਚਾਹੀਦਾ ਹੋਇਆ ਲੈ ਲਿਓ। ਬਸ ਸਿੰਗਲ ਸਿੰਗਲ ਸੂਟ ਆ। ਇਹਦੇ ਵਿੱਚ ਹੁਣ ਕੋਈ ਵੀ ਕਲਰ ਡਿਜ਼ਾਈਨ ਆਪਣੇ ਕੋਲ ਅਵੇਲੇਬਲ ਨਹੀਂ ਹੈਗਾ ਜੀ। ਨੰਬਰ ਰਹੂਗਾ 5। ਇੱਕ ਇਹਦੇ ਵਿੱਚ ਤੁਹਾਨੂੰ ਮਿਲ ਜੂਗਾ ਜੀ ਲੈਮਨ ਸ਼ੇਡ। ਜਿਹੜੀਆਂ ਭੈਣਾਂ ਦੇ ਘਰਾਂ ਤੱਕ ਇਹ ਸੂਟ ਪਹੁੰਚਿਆ ਨਾ, ਰਿਪੀਟ ਡਿਮਾਂਡ ਆ। ਜਿਨ੍ਹਾਂ ਨੂੰ ਉਹਨਾਂ ਨੇ ਅੱਗੇ ਦਿਖਾਏ ਨੇ ਤਾਂ ਅਗਲੇ ਨੇ ਕਿਹਾ ਕਿ ਇੱਕ ਇੱਕ ਸੂਟ ਸਾਨੂੰ ਵੀ ਮੰਗਵਾ ਦਿਓ। ਇੰਨਾ ਸੋਹਣਾ ਪ੍ਰਾਈਸ, ਇੰਨਾ ਸੋਹਣਾ ਜਾਣੀ ਕਿ ਫੈਬਰਿਕ ਤਾਂ ਹੈਗਾ, ਬਾਕੀ ਪ੍ਰਾਈਸ ਬਹੁਤ ਜ਼ਿਆਦਾ। ਸਾਰੇ ਇਹ 1250, 1500 ਦੇ ਨੀਅਰ ਅਬਾਊਟ ਵਾਲੇ ਸੂਟ ਨੇ, ਜਿਹੜੇ ਸਾਰੇ ਤੁਹਾਨੂੰ 1050 ਦੇ ਵਿੱਚ ਮਿਲਣ ਜਾ ਰਹੇ ਆ। ਨੰਬਰ ਰਹੂਗਾ ਜੀ 6। ਆਹ ਤਾਂ ਇਹਦੇ ਨਾਲ ਦਾ ਸੇਮ ਦੋ ਪੀਸ ਮੈਂ ਹੈਗੇ ਨੇ, ਜਾਣੀ ਕਿ ਆਹ ਲੈਮਨ ਸ਼ੇਡ ਦੇ ਆਪਣੇ ਕੋਲੇ 6 ਨੰਬਰ ਸੂਟ ਦੇ। ਜਿਹੜੀ ਭੈਣ ਨੂੰ ਇਹਨਾਂ ਚੋਂ ਜਿਹੜਾ ਵੀ ਪੀਸ ਅਵੇਲੇਬਲ ਚਾਹੀਦਾ ਹੋਇਆ ਤਾਂ ਤੁਸੀਂ ਆਪਣਾ ਫਟਾਫਟ ਸਕਰੀਨਸ਼ਾਟ ਕਰਕੇ ਮੰਗਵਾ ਸਕਦੇ ਹੋ। ਇੱਕ ਸੂਟ ਆ ਮੈਂ ਤੁਹਾਨੂੰ ਦਿਖਾਉਣ ਲੱਗੀ ਆ, ਇਹ ਹੈਗਾ ਜੀ ਆਰਕੰਡੀ ਦੇ ਉੱਪਰ, ਜਿਹੜੀ ਪੇਪਰ ਆਰਕੰਡੀ ਬਹੁਤ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਚੱਲ ਰਹੀ ਆ ਨਾ, ਤੇ ਇਹਦਾ ਸਾਡੇ ਕੋਲ ਹੁਣ ਜਸਟ ਸਿੰਗਲ ਪੀਸ ਆ, ਹੋਰ ਕੋਈ ਵੀ ਅਦਰ ਡਿਜ਼ਾਈਨ ਨਹੀਂ, ਕੁਝ ਨਹੀਂ ਹੈਗਾ। ਜਿਹੜੀ ਭੈਣ ਨੂੰ ਚਾਹੀਦਾ ਹੋਇਆ, ਇਹਦਾ ਵੀ ਫਟਾਫਟ ਲੈ ਲਿਓ ਸਕਰੀਨਸ਼ਾਟ। ਚੈਰੀ ਸ਼ੇਡ ਆ, ਨਾਲ ਸੇਮ ਕਾਟਨ ਦੀ ਸੈਲਫ ਪ੍ਰਿੰਟਡ ਬਾਟਮ ਆਊਗੀ। ਨੰਬਰ ਰਹੂਗਾ ਜੀ 7। 7 ਨੰਬਰ ਸੂਟ ਰਹੂਗਾ, ਬਹੁਤ ਹੀ ਪਿਆਰਾ ਜਿਹਾ ਤੇ ਬਹੁਤ ਹੀ ਸੋਹਣਾ ਜਿਹਾ।
ਆ ਲਓ ਜੀ, ਨੈਕਸਟ ਦੇਖ ਲਓ। ਇਹ ਬਹੁਤ ਪਿਆਰੀ ਚੀਜ਼ ਆ ਜਿਹੜੀ ਮੈਂ ਅੱਜ ਤੁਹਾਨੂੰ ਦਿਖਾਉਣ ਲੱਗੀ ਆ। ਇਹ ਪਿਓਰ ਬਰਬਰੀ ਆ, ਕਾਟਨ ਬਰਬਰੀ ਆ। ਲਾਈਨਿੰਗ ਦੀ ਕੋਈ ਰਿਕੁਆਇਰ ਨਹੀਂ, ਜੇ ਤੁਸੀਂ ਚਾਹੋ ਤਾਂ ਲਾਈਨਿੰਗ ਲਗਵਾ ਸਕਦੇ ਹੋ। ਇਸ ਤਰ੍ਹਾਂ ਰਹੂਗੀ ਇਹਦੀ ਪ੍ਰਿੰਟਿੰਗ, ਠੀਕ ਹੈ ਜੀ। ਤੇ ਨਾਲ ਹੀ ਇਹਦੀ ਜਿਹੜੀ ਬਾਟਮ ਆਊਗੀ ਨਾ, ਉਹ ਵੀ ਨਾਲ ਇਸ ਤਰ੍ਹਾਂ ਆਊਗੀ। ਇਹ ਗ੍ਰੇ ਕਲਰ ਦਾ ਸੂਟ ਆ। ਪ੍ਰਿੰਟਿੰਗ ਹੱਦ ਤੋਂ ਵੱਧ ਚੱਲ ਰਹੀ ਆ ਇਹ ਇਸ ਵਾਰ ਟ੍ਰੈਂਡਿੰਗ ਦੇ ਵਿੱਚ। ਇਸ ਤਰ੍ਹਾਂ ਹੈਗੀ ਇਹਨਾਂ ਦੀਆਂ ਬਾਟਮਸ। ਬਾਟਮ ਚੈੱਕ ਕਰ ਲਓ, ਬਹੁਤ ਪਿਆਰੀਆਂ ਸੈਲਫ ਪ੍ਰਿੰਟਡ ਬਾਟਮ ਮਿਲਣਗੀਆਂ ਤੁਹਾਨੂੰ। ਨੰਬਰ ਰਹੂਗਾ ਜੀ 8 ਤੇ ਪੂਰਾ ਸੌਫਟ ਆ, ਬਿਲਕੁਲ ਕਾਟਨ ਵਰਗਾ ਫੈਬਰਿਕ ਆ। 1% ਵੀ ਇਹਦੇ ਵਿੱਚ ਸਿੰਥੈਟਿਕ ਬੇਸ ਨਹੀਂ ਹੈਗਾ, ਠੀਕ ਹੈ ਜੀ। ਤੇ ਬਸ ਤੁਸੀਂ ਆਪਣਾ ਆਰਡਰ ਪਲੇਸ ਕਰ ਦਿਓ, ਜਿਹੜਾ ਡਿਜ਼ਾਈਨ ਵੀ ਤੁਹਾਨੂੰ ਪਸੰਦ ਆਊਗਾ। ਇਹ ਨੰਬਰ ਹੈਗਾ 8। ਇਹਦੇ ਵਿੱਚ ਨੈਕਸਟ ਦੇਖ ਲਓ, ਸਾਰਿਆਂ ਦੇ ਨਾਲ ਬਾਟਮ ਸੇਮ ਆਉਣਗੀਆਂ। ਜਸਟ ਮੈਂ ਤੁਹਾਨੂੰ ਕਲਰ ਚੈੱਕ ਕਰਵਾ ਦਿੰਨੀ ਆ। ਆ ਲਓ ਜੀ, ਨੰਬਰ ਰਹੂਗਾ ਜੀ 9। ਆ ਲਓ ਜੀ, ਨੈਕਸਟ ਵਾਲਾ ਦੇਖ ਲਓ। ਇਹ ਸਾਰੇ ਮੈਚਿੰਗ ਸੂਟ ਆਉਣਗੇ, ਠੀਕ ਹੈ ਜੀ। ਕਾਟਨ ਦੀਆਂ ਬਾਟਮਸ ਲੱਗੀਆਂ, ਪਿਓਰ ਕਾਟਨ ਬਰਬਰੀ ਦੀ ਰਹੀ ਹੈ ਸ਼ਰਟ ਜੀ। ਨੰਬਰ ਰਹੂਗਾ ਜੀ 10। ਆ ਲਓ ਜੀ, ਲਾਸਟ ਵਾਲਾ ਕਲਰ ਦੇਖ ਲਓ ਇਹਦਾ। ਚਾਰ ਕਲਰਾਂ ਉੱਪਰ ਆਏ, ਚਾਰ ਹੀ ਕਲਰ ਇਹਦੇ ਬਹੁਤ ਪਿਆਰੇ ਨੇ। ਇੰਗਲਿਸ਼ ਦੇ ਕਲਰ ਨੇ, ਨਾ ਹੀ ਜ਼ਿਆਦਾ ਡਾਰਕ ਨੇ, ਨਾ ਹੀ ਜ਼ਿਆਦਾ ਲਾਈਟ ਨੇ। ਇਹ ਬਲੂ ਲਵੈਂਡਰ ਜਿਹਾ ਵਾ, ਇਹ ਵਾਲਾ ਵੀ ਮਿੱਠਾ ਜਿਹਾ ਜਿਹੜਾ ਬਲੂ ਕਲਰ ਆ ਜਾਂਦਾ ਉਹ ਵਾਲਾ। ਬਹੁਤ ਰੇਅਰ ਜਿਹੇ ਕਲਰ ਆਉਂਦੇ ਨੇ, ਇਹ ਆਮ ਕਲਰ ਹੈ ਨਹੀਂਗੇ। ਚਾਰੇ ਦੇ ਚਾਰ ਹੀ ਕਲਰ ਬਹੁਤ ਸੋਹਣੇ ਨੇ। ਨੰਬਰ ਰਹੂਗਾ ਜੀ 11। 11 ਨੰਬਰ ਸੂਟ ਰਹੂਗਾ, ਬਹੁਤ ਹੀ ਸੋਹਣਾ ਜਿਹਾ ਤੇ ਬਹੁਤ ਹੀ ਪਿਆਰਾ ਜਿਹਾ। ਲਓ ਜੀ, ਹੁਣ ਮੈਂ ਖੋਲ੍ਹਣ ਲੱਗੀ ਅੱਜ ਦੀ ਜਿਹੜੀ ਮੇਨ ਹੈਗੀ ਆ, ਨਿਊ ਸਾਰੀ ਆਈ ਆ। ਇਹਦੇ ਵਿੱਚੋਂ ਜਿਹੜਾ ਵੀ ਕਲਰ ਡਿਜ਼ਾਈਨ ਤੁਹਾਨੂੰ ਪਸੰਦ ਆਊਗਾ, ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰ ਦਿਓ। ਇਹਦੇ ਸਾਰੇ ਡਿਜ਼ਾਈਨ ਬਹੁਤ ਸੋਹਣੇ ਆਏ ਨੇ। ਆ ਲਓ ਜੀ, ਬਲੈਕ ਕਲਰ ਦੇ ਉੱਪਰ ਰਹੂਗਾ ਸੂਟ ਇਹ। ਪ੍ਰਿੰਟਿੰਗ ਚੈੱਕ ਕਰ ਲਓ, ਪ੍ਰਿੰਟਿੰਗ ਬਹੁਤ ਸੋਹਣੀ ਹੈ। ਬਹੁਤ ਸੋਹਣਾ ਪ੍ਰਿੰਟ ਆ, ਬਹੁਤ ਹੀ ਪਿਆਰਾ। ਇਹਦੇ ਫੜ ਲਓ। ਲਓ ਜੀ, ਬਲੈਕ ਕਲਰ ਦੇ ਉੱਪਰ ਆ, ਪ੍ਰਿੰਟਿੰਗ ਚੈੱਕ ਕਰ ਲਓ। ਇੰਨੀ ਸੋਹਣੀ ਪ੍ਰਿੰਟਿੰਗ ਆ ਤੇ ਫੈਬਰਿਕ ਇੰਨਾ ਸੋਹਣਾ, ਜਿੰਨੇ ਧੋ ਪਾਓਗੇ ਨਾ ਕੱਪੜੇ ਨੂੰ, ਓਨੇ ਹੀ ਪ੍ਰਿੰਟਾਂ ਨੇ ਨਿਖਰ ਨਿਖਰ ਕੇ ਆਉਣਾ, ਓਨਾ ਹੀ ਸਕੂਨ ਦੇਣਾ ਕੱਪੜੇ ਨੇ। ਸੋ ਇਹ ਨਹੀਂ ਹੈਗਾ ਵੀ ਦੋ ਧੋ ਪਾਏ ਤਾਂ ਕੱਪੜਾ ਖਰਾਬ ਹੋ ਗਿਆ। ਪੂਰਾ ਵਧੀਆ ਸੁਪੀਰੀਅਰ ਕੱਪੜਾ ਵਾ। ਇਹਨਾਂ ਵਿੱਚੋਂ ਜਿਹੜਾ ਮਰਜ਼ੀ ਸੂਟ ਕਟਵਾ ਲਿਓ, ਬਹੁਤ ਸੋਹਣੀ ਕਲੈਕਸ਼ਨਾਂ ਨੇ ਇਹ ਆਈਆਂ। ਨੰਬਰ ਰਹੂਗਾ ਜੀ 12। 12 ਨੰਬਰ ਸੂਟ ਰਹੂਗਾ। ਕਲਰ ਇਹਦੇ ਵਿੱਚ ਚਾਰ ਆਏ ਨੇ, ਚਾਰ ਹੀ ਕਲਰ ਬਹੁਤ ਪਿਆਰੇ ਆਏ ਨੇ। ਗ੍ਰੀਨ ਸ਼ੇਡ, ਇਹ ਵੀ ਕਲਰ ਬਹੁਤ ਪਿਆਰਾ, ਬਹੁਤ ਸੋਹਣਾ ਕਲਰ ਆ।
ਸੋ ਜਿਹੜਾ ਵੀ ਕਲਰ ਤੁਹਾਨੂੰ ਪਸੰਦ ਆਊਗਾ, ਬਸ ਤੁਸੀਂ ਫਟਾਫਟ ਲੈਣੇ ਆ ਸਕਰੀਨਸ਼ਾਟ। ਕੁਆਂਟੀਟੀ ਬਹੁਤ ਲਿਮਟਿਡ ਆ ਸੂਟਾਂ ਦੀ, ਬਸ ਫਟਾਫਟ ਸਕਰੀਨਸ਼ਾਟ ਲੈ ਕੇ ਆਪਣੇ। ਇਹ ਕੋਈ ਵੀ ਸੂਟ ਇਦਾਂ ਨਹੀਂ ਰਹੂਗਾ। ਬਹੁਤ ਭੈਣਾਂ ਦੇ ਮੈਸੇਜ ਆਉਣਗੇ, ਇਹ ਸੂਟ ਕਿਤੇ ਧੋਤੇ ਤੇ ਇਕੱਠਾ ਤਾਂ ਨਹੀਂ ਹੋ ਜਾਊਗਾ? ਬਿਲਕੁਲ ਵੀ ਨਹੀਂ ਹੋਣਾ ਜੀ। ਜਿਵੇਂ ਮਰਜ਼ੀ ਤੁਸੀਂ ਪਾਇਓ, ਹੰਡਾਇਓ, ਕੱਪੜੇ ਨੇ ਆਏਂ ਨਹੀਂ ਹੈਗਾ ਵੀ ਵਲ ਜੇ ਪੈ ਗਏ, ਇਕੱਠਾ ਹੋ ਗਿਆ, ਬਿਲਕੁਲ ਨਹੀਂ। ਪਿਓਰ ਕਾਟਨ ਆ, ਬਹੁਤ ਹੀ ਪਿਆਰੀ, ਬਹੁਤ ਹੀ ਸੋਹਣੀ। ਨੰਬਰ ਰਹੂਗਾ ਜੀ 13, 13 ਨੰਬਰ ਸੂਟ ਰਹੂਗਾ। ਨੈਕਸਟ ਕਲਰ ਇਹਦੇ ਵਿੱਚ ਤੁਹਾਨੂੰ ਮਿਲੂਗਾ ਜੀ ਮਹਿੰਦੀਆ ਸ਼ੇਡ। ਇਹ ਨਾ ਹੀ ਜਾਂ ਮਹਿੰਦੀਆ ਕਲਰ ਚ ਆਉਂਦਾ ਹੁੰਦਾ, ਨਾ ਹੀ ਇਹ ਪੈਰਟ ਜਿਹਾ ਕਲਰ ਆ। ਬਹੁਤ ਸੋਹਣਾ ਇਹ ਕਲਰ ਆ, ਬਹੁਤ ਹੀ ਜ਼ਿਆਦਾ ਜਾਣੀ ਕਿ ਚੱਲਦਾ। ਮੈਂ ਹਰ ਵਾਰ ਹਰ ਵੀਡੀਓ 'ਚ ਬੋਲਦੀ ਆ, ਬਹੁਤ ਟ੍ਰੈਂਡਿੰਗ 'ਚ ਚੱਲ ਰਿਹਾ ਇਹ ਵਾਲਾ ਕਲਰ ਹੁਣ। ਨੰਬਰ ਹੋਊਗਾ ਜੀ 14। ਤੇ ਆ ਲਓ, ਜਿਹੜੀਆਂ ਭੈਣਾਂ ਕਰੀਮ ਕਲਰ ਦੀਆਂ ਫੈਨ ਨੇ, ਜਾਣੀ ਕਿ ਵਾਈਟ ਹੋ ਗਿਆ, ਕਰੀਮ ਹੋ ਗਿਆ, ਵੀਡੀਓ ਪੈਣ ਸਾਰ ਜਾਂਦੇ ਨੇ ਇਹ ਵਾਲੇ ਸੂਟ। ਆ ਲਓ ਜੀ, ਜਿਹੜੀ ਮਰਜ਼ੀ ਏਜ 'ਚ ਤੁਸੀਂ ਇਹਨਾਂ ਨੂੰ ਵੀਅਰ ਕਰ ਸਕਦੇ ਹੋ। ਬਹੁਤ ਸੋਹਣੀ ਪ੍ਰਿੰਟਿੰਗ ਰਹੂਗੀ, ਬਹੁਤ ਹੀ ਪਿਆਰੀ ਪ੍ਰਿੰਟ, ਬਹੁਤ ਸੋਹਣਾ ਰਹੂਗਾ। ਸੋ ਜਿਹੜਾ ਮਰਜ਼ੀ ਤੁਸੀਂ ਸੂਟ ਕਟਵਾ ਲਓ, ਚਾਰ ਕਲਰ ਨੇ, ਚਾਰ ਹੀ ਕਲਰ ਟੌਪ ਦੇ ਨੇ, ਜਿਹੜਾ ਮਰਜ਼ੀ ਕਲਰ ਤੁਸੀਂ ਲੈ ਸਕਦੇ ਹੋ। ਨੰਬਰ ਰਹੂਗਾ ਜੀ ਇਹ ਵਾਲਾ 15, ਇਹ 15 ਨੰਬਰ ਆ। ਚਾਰ ਕਲਰ ਨੇ ਇਹ ਵਾਲੇ ਡਿਜ਼ਾਈਨ ਦੇ, ਚਾਰ ਹੀ ਕਲਰ ਸੁਪਰ ਨੇ। ਜਿਹੜਾ ਕਲਰ ਤੁਹਾਨੂੰ ਪਸੰਦ ਆਊਗਾ, ਸਕਰੀਨਸ਼ਾਟ ਲੈ ਕੇ ਫਟਾਫਟ ਆਰਡਰ ਕਰ ਦਿਓ। ਆ ਲਓ ਜੀ, ਇਹ ਵੀ ਪ੍ਰਿੰਟ ਬਹੁਤ ਪਿਆਰਾ, ਬਹੁਤ ਸੋਹਣਾ ਵਾ। ਪ੍ਰਿੰਟਿੰਗਾਂ ਤਾਂ ਇੰਨੀਆਂ ਸੋਹਣੀਆਂ ਆਈਆਂ ਨੇ, ਬਹੁਤ ਹੀ ਜ਼ਿਆਦਾ। ਇੱਕ ਇੱਕ ਪ੍ਰਿੰਟ ਖੋਲ੍ਹਦਾ ਤਾਂ ਰੂਹ ਖੁਸ਼ ਹੁੰਦੀ ਆ, ਇੰਨੇ ਸੋਹਣੇ ਪ੍ਰਿੰਟ ਨੇ। ਇਹ ਨੰਬਰ ਰਹੂਗਾ ਜੀ 16, 16 ਨੰਬਰ ਸੂਟ ਰਹੂਗਾ, ਬਹੁਤ ਹੀ ਸੋਹਣਾ ਜਿਹਾ ਤੇ ਬਹੁਤ ਹੀ ਪਿਆਰਾ ਜਿਹਾ। ਇਹਦੇ ਵੀ ਤਿੰਨ ਕਲਰ ਮਿਲਣਗੇ, ਤਿੰਨੇ ਕਲਰਾਂ 'ਚ ਕਨਫਿਊਜ਼ ਹੋ ਜਾਓਗੇ ਵੀ ਕਿਹੜਾ ਕਲਰ ਲਈਏ, ਕਿਹੜਾ ਨਾ ਲਈਏ। ਅੱਜ ਦੇ ਪ੍ਰਿੰਟ ਇੰਨੇ ਸੋਹਣੇ ਨੇ ਨਾ, ਤੁਸੀਂ ਖੁਦ ਸੋਚਣ 'ਚ ਪਾਓਗੇ, ਕਿਉਂਕਿ ਅਸੀਂ ਖੁਦ ਸੋਚ ਰਹੇ ਹਾਂ ਵੀ ਕਿਹਨੂੰ ਕਹੀਏ ਕਿ ਹਾਂ, ਆਹ ਵਾਲਾ ਸੋਹਣਾ, ਆਹ ਵਾਲਾ ਨਹੀਂ ਸੋਹਣਾ ਜੀ। ਬਹੁਤ ਸੋਹਣੇ ਪ੍ਰਿੰਟ ਨੇ, ਬਹੁਤ ਹੀ ਪਿਆਰੇ, ਤੇ ਕੱਪੜਾ ਇੰਨਾ ਜ਼ਿਆਦਾ ਵਧੀਆ ਵਾ, ਇੱਕ ਸੂਟ ਮੰਗਾਓਗੇ ਤਾਂ ਤਿੰਨ ਚਾਰ ਸੂਟਾਂ ਦੇ ਆਰਡਰ ਤੁਸੀਂ ਪੱਕਾ ਦੋਗੇ। ਇੰਨਾ ਵਧੀਆ, ਬਿਲਕੁਲ ਲਾਈਟ weight, ਗਰਮੀਆਂ 'ਚ ਸਭ ਤੋਂ ਸਕੂਨਦਾਰ। ਆ ਲਓ ਜੀ, ਬਲੈਕ ਕਲਰ, ਇਹ ਵੀ ਕਲਰ ਬਹੁਤ ਸੋਹਣਾ। ਨੰਬਰ ਰਹੂਗਾ ਜੀ 17, 17 ਨੰਬਰ ਸੂਟ ਰਹੂਗਾ। ਤੇ ਅਗਲਾ ਕਲਰ ਇਹਦਾ ਦੇਖ ਲਓ, ਇਹ ਵੀ ਕਲਰ ਉਹ ਵਾਲੇ ਸੈੱਟ ਦੇ ਵਿੱਚ ਵੀ ਇਹ ਵਾਲਾ ਕਲਰ ਸੀਗਾ, ਇਹਦੇ ਵਿੱਚ ਵੀ ਹੈਗਾ, ਕਿਉਂਕਿ ਕਲਰ ਦੀ ਡਿਮਾਂਡ ਹੀ ਬਹੁਤ ਜ਼ਿਆਦਾ ਵਾ ਇਹਦੀ। ਆ ਲਓ ਜੀ, ਬਹੁਤ ਪਿਆਰਾ ਕਲਰ ਆ, ਬਹੁਤ ਹੀ ਸੋਹਣਾ ਜਿਹਾ। ਸੋ ਜਿਹੜੀ ਭੈਣ ਨੂੰ ਵੀ ਇਹ ਆ ਰਹੇ ਨੇ, ਦੇਖੋ ਕਿੰਨਾ ਖਿਲ ਕੇ ਆ ਰਿਹਾ, ਬਹੁਤ ਸੋਹਣਾ ਪ੍ਰਿੰਟ ਆ, ਬਹੁਤ ਹੀ ਪਿਆਰਾ। ਜਿੰਨਾ ਵੀ ਜਾਣੀ ਕਿ ਇਹਨਾਂ ਬਾਰੇ ਮੈਂ ਕਹਿ ਦਾਂ, ਕੁਝ ਵੀ ਨਹੀਂ ਹੈਗਾ ਇਹਨਾਂ ਮੂਹਰੇ। ਪ੍ਰਿੰਟਿੰਗ ਇੰਨੀ ਸੋਹਣੀ ਆਈ ਆ, ਬਹੁਤ ਹੀ ਜ਼ਿਆਦਾ ਸੋਹਣੀ ਆਈ ਹੋਈ ਆ। ਨੰਬਰ ਰਹੂਗਾ ਜੀ 18, 18 ਨੰਬਰ ਸੂਟ ਰਹੂਗਾ। ਸੋ ਫਟਾਫਟ ਲੈ ਲਿਓ ਸਕਰੀਨਸ਼ਾਟ ਤੇ ਕਰ ਦਿਓ ਆਰਡਰ।
ਆ ਲਓ ਜੀ, ਇਹ ਆ ਗਿਆ ਜਾਣੀ ਕਿ ਜਮੈਂਟੀਕਲ ਪ੍ਰਿੰਟ। ਜਿਹੜੀਆਂ ਭੈਣਾਂ ਕਹਿਣਗੀਆਂ ਨੇ ਵੀ ਅਸੀਂ ਫੁੱਲ ਫਲਾਵਰ ਨਹੀਂ ਪਾ ਸਕਦੇ, ਜਾਂ ਜਿਨ੍ਹਾਂ ਨੇ ਆਪਣੀ ਮੰਮੀ ਲਈ ਲੈਣਾ, ਓਲਡ ਏਜ 'ਚ ਤੁਸੀਂ ਕਿਸੇ ਲਈ ਵੀ ਲੈਣਾ ਹਨਾ, ਤਾਂ ਆਹ ਵਾਲਾ ਪ੍ਰਿੰਟ ਬਹੁਤ ਵਧੀਆ। ਇਹ ਨਾ ਤਾਂ ਜ਼ਿਆਦਾ ਵੱਡੇ ਫਲਾਵਰ ਇਹ 'ਚ ਕਹਿ ਸਕਦੇ ਹੋ, ਨਾ ਛੋਟੇ ਫਲਾਵਰ, ਸਾਰੀ ਜਮੈਂਟੀਕਲ ਪ੍ਰਿੰਟਿੰਗ ਆ ਗਈ। ਜਾਣੀ ਕਿ ਇਹ ਹੁੰਦੇ ਸਦਾ ਬਹਾਰ ਜੇ ਪ੍ਰਿੰਟ, ਵੀ ਹਰ ਕੋਈ ਵੀਅਰ ਕਰ ਸਕਦਾ ਇਹਨਾਂ ਨੂੰ। ਆਏਂ ਨਹੀਂ ਹੈਗਾ ਵੀ ਅਸੀਂ ਪਾ ਨਹੀਂ ਸਕਦੇ ਜੀ, ਇਹ ਤਾਂ ਵੱਡਾ ਸਾਰਾ ਫਲਾਵਰ ਬਣਿਆ, ਇਹ ਚ ਆਏਂ ਬਣਿਆ। ਸੋ ਉਹਨਾਂ ਲਈ ਇਹ ਹੈਗਾ ਵਾ ਜਿਹੜੀਆਂ ਭੈਣਾਂ ਵੱਡੇ ਫਲਾਵਰਾਂ ਤੋਂ ਚੱਲਦੀਆਂ ਨੇ, ਠੀਕ ਹੈ ਜੀ। ਬਹੁਤ ਸੋਹਣੀ ਪ੍ਰਿੰਟਿੰਗ ਆ, ਮਿਕਸ ਮੈਚ ਜੀ ਆ, ਜਿਵੇਂ ਮਰਜ਼ੀ ਬਣਾਇਓ, ਆਲ ਓਵਰ ਸੂਟ ਮਿਲਣਗੇ। ਪੂਰੀ 5 ਮੀਟਰ ਦੀ ਤੁਹਾਨੂੰ ਕੱਟ ਮਿਲੂਗੀ ਇਹਨਾਂ ਦੇ ਵਿੱਚ। ਨੰਬਰ ਰਹੂਗਾ ਜੀ 19, ਪੀਚ ਕਲਰ ਆ। ਇਹਦੇ ਵਿੱਚ ਵੀ ਤੁਹਾਨੂੰ ਤਿੰਨ ਕਲਰ ਮਿਲਣਗੇ, ਇਹਦੇ ਵੀ ਤਿੰਨੇ ਹੀ ਕਲਰ ਬਹੁਤ ਪਿਆਰੇ ਨੇ। ਆ ਲਓ ਜੀ, ਕਲਰ ਵੀ ਬਹੁਤ ਪਿਆਰੇ ਨੇ, ਪ੍ਰਿੰਟਿੰਗ ਵੀ ਬਹੁਤ ਪਿਆਰੀ ਆ। ਯਾਨੀ ਕਿ ਚਾਹੇ ਤੁਸੀਂ ਯੰਗ ਏਜ ਚੋਂ, ਚਾਹੇ ਤੁਸੀਂ ਮੀਡੀਅਮ ਚੋਂ, ਓਲਡ ਚੋਂ, ਜਿਹੜੇ ਮਰਜ਼ੀ ਚੋਂ, ਉਸੇ ਤਰ੍ਹਾਂ ਇਹ ਸੂਟ ਡਿਜ਼ਾਈਨ ਹੋ ਕੇ ਉਸੇ ਹਿਸਾਬ ਦੇ ਨਾਲ ਬਣ ਜਾਣੇ ਨੇ। ਇੰਨਾ ਸੋਹਣਾ ਪ੍ਰਿੰਟ ਆ, ਕਿਉਂਕਿ ਫੁੱਲ ਫਲਾਵਰ ਤਾਂ ਹਮੇਸ਼ਾ ਹੀ ਚੱਲਦੇ ਰਹਿੰਦੇ ਨੇ ਜੀ, ਇਹ ਵਾਲੀਆਂ ਪ੍ਰਿੰਟਿੰਗਾਂ ਬਹੁਤ ਰੇਅਰ ਆਉਂਦੀਆਂ ਨੇ। ਨੰਬਰ ਰਹੂਗਾ ਜੀ 20। ਆ ਲਓ ਜੀ, ਅਗਲਾ ਦੇਖ ਲਓ, ਇਹ ਵੀ ਮਸਟਰਡ ਜਿਹਾ ਸ਼ੇਡ ਆ, ਇਹ ਵੀ ਕਲਰ ਬਹੁਤ ਪਿਆਰਾ, ਤਿੰਨੇ ਹੀ ਕਲਰ ਬਹੁਤ ਪਿਆਰੇ ਨੇ। ਅੱਜ ਦੇ ਕਲਰ ਤਾਂ ਇੰਨੇ ਸੋਹਣੇ ਨੇ, ਪ੍ਰਿੰਟਿੰਗਾਂ ਇੰਨੀਆਂ ਸੋਹਣੀਆਂ ਨੇ ਵੀ ਜਿਹੜਾ ਵੀ ਮਤਲਬ ਕਿ ਮੈਂ ਡਿਜ਼ਾਈਨ ਖੋਲ ਰਹੀ ਹਾਂ, ਅਸੀਂ ਖੁਦ ਤਾਂ ਕਨਫਿਊਜ਼ ਹੋ ਰਹੇ ਹਾਂ, ਤੁਸੀਂ ਵੀ ਹੋਵੋਗੇ ਵੀ ਅਸੀਂ ਕਿਹੜਾ ਸੂਟ ਲਈਏ, ਕਿਹੜਾ ਨਾ ਲਈਏ। ਇੰਨੀਆਂ ਸੋਹਣੀਆਂ ਪ੍ਰਿੰਟਿੰਗਾਂ ਨੇ, ਇੰਨੇ ਪਿਆਰੇ ਪ੍ਰਿੰਟ ਆਏ ਨੇ, ਕਲਰ ਚਾਰਟ ਵੀ ਇੰਨੇ ਸੋਹਣੇ ਗਰਮੀਆਂ ਦੇ ਬੇਸ ਨੇ, ਤੇ ਸੂਟ ਆ ਜਿਹੜਾ ਬਿਲਕੁਲ ਫੁੱਲ ਵਾਂਗੂ ਹੌਲਾ, ਇੰਨਾ ਸੋਹਣਾ ਫੈਬਰਿਕ ਆ, ਪਾਏ ਹੋਏ ਦਾ ਵੀ ਨਹੀਂ ਪਤਾ ਲੱਗਣਾ। ਕਿਸੇ ਤਰ੍ਹਾਂ ਦੀ ਇਹਨਾਂ ਨੂੰ ਕੋਈ ਲਾਈਨਿੰਗ ਦੀ, ਕੋਈ ਅੰਡਰਸ਼ਰਟ ਦੀ ਰਿਕੁਆਇਰ ਨਹੀਂ, ਵਿਦਆਊਟ ਲਾਈਨਿੰਗ ਬਣਾ ਲਓ। ਜਿਹੜੀਆਂ ਭੈਣਾਂ ਲਗਵਾਉਣਾ ਹੀ ਚਾਹੁੰਦੀਆਂ ਲਾਈਨਿੰਗ ਵੀ ਨਹੀਂ ਹੀ ਪਾਉਂਦੀਆਂ, ਲਾਈਨਿੰਗ ਤੋਂ ਬਿਨਾਂ ਉਹਨਾਂ ਨੇ ਤਾਂ ਲਗਵਾਉਣੀ ਲਗਵਾਉਣੀ ਆ, ਪਰ ਜਿਹੜੀਆਂ ਭੈਣਾਂ ਨੂੰ ਹੁੰਦਾ ਵੀ ਲਾਈਨਿੰਗ ਨਾ ਲੱਗੇ ਤੇ ਸੂਟ ਪਾਏ ਹੋਏ ਦਾ ਪਤਾ ਨਾ ਲੱਗੇ, ਬਾਕੀ ਸੂਟ ਹੰਢੇ ਪੂਰਾ, ਪ੍ਰਿੰਟ ਵੀ ਇੰਨੇ ਸੋਹਣੇ ਰਹਿਣ, ਕਲਰਾਂ ਦਾ ਕੋਈ ਉਹ ਨਾ ਹੋਵੇ, ਹਰ ਚੀਜ਼ ਤੁਹਾਨੂੰ ਇਹ ਸੂਟਾਂ 'ਚ ਮਿਲਣ ਜਾ ਰਹੀ ਆ। ਸੋ ਫਟਾਫਟ ਲੈ ਕੇ ਸਕਰੀਨਸ਼ਾਟ, WhatsApp ਦਾ ਨੰਬਰ ਸਕਰੀਨ ਤੇ ਸ਼ੋਅ ਹੋ ਰਿਹਾ, ਉਹਦੇ ਉੱਪਰ ਜਾ ਕੇ ਸੈਂਡ ਕਰ ਸਕਦੇ ਹੋ ਤੇ ਘਰ ਬੈਠੇ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਇਹ ਵਾਲੇ ਸੂਟ ਦਾ ਨੰਬਰ ਹੈਗਾ ਜੀ 21, 21 ਨੰਬਰ ਇਹ ਸੂਟ ਰਹੂਗਾ। ਅੱਜ ਦੀ ਵੀਡੀਓ ਦਾ ਲਾਸਟ ਸੂਟ ਆ। ਪਲੀਜ਼ ਜਾਣ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਜਰੂਰ ਕਰ ਦਿਓ, ਸ਼ੇਅਰ ਜਰੂਰ ਕਰ ਦਿਓ, ਕਮੈਂਟ ਕਰਕੇ ਜਰੂਰ ਦੱਸਿਓ ਕਲੈਕਸ਼ਨ ਕਿੱਦਾਂ ਦੀ ਲੱਗੀ। ਮਿਲਦੇ ਹਾਂ ਜੀ ਨਵੀਂ ਵੀਡੀਓ ਦੇ ਨਾਲ ਨਵੀਂ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ। ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।